ਤੇ ਬਾਕੀ ਸਭ ਦਾ ਭਲਾ ਮੰਗਿਆ ਕਰੋ। ਸਭ ਦਾ ਭਲਾ ਮੰਗਣ ਵਾਲੇ ਨੂੰ ਹੀ ਕੁਛ ਨਾ ਕੁਛ ਮਿਲਦਾ ਹੈ। ਉਹ ਕਹਿੰਦਾ ਨਾ, ਕੋਈ ਬੰਦਾ ਜਾ ਰਿਹਾ ਸੀ ਸੜਕ ਤੇ।
ਹਾਂਜੀ।
ਬੰਦਾ ਜਾ ਰਿਹਾ ਤੇ ਉਹਨੂੰ ਇੱਕ ਨਾ ਭੈਣ ਮਿਲਦੀ ਹੈ। ਉਹ ਉਹਨੂੰ ਪੁੱਛਦੀ ਆ ਇਸ਼ਾਰਿਆਂ ਨਾਲ ਵੀ ਕਿੱਥੇ ਚੱਲਿਆ? ਉਹ ਕਹਿੰਦਾ ਵੀ ਰੱਬ ਨੂੰ ਮਿਲਣ ਜਾਣਾ। ਉਹ ਕਹਿੰਦੀ, ਰੱਬ ਨੂੰ ਪੁੱਛੀਂ ਵੀ ਮੈਂ ਬੋਲ ਨਹੀਂ ਸਕਦੀ, ਵੀ ਮੈਂ ਕਦੋਂ ਬੋਲੂੰਗੀ। ਠੀਕ ਹੈ। ਸੋਹਣੀ ਪੁੱਜ ਕੇ ਤੇ ਬੋਲਿਆ ਨਾ ਜਾਵੇ।
ਆਏ ਹਾਏ।
ਉਹ ਕਹਿੰਦਾ ਵੀ ਜ਼ਰੂਰ ਪੁੱਛੂੰ।
ਅੱਛਾ ਜੀ।
ਥੋੜਾ ਜਿਹਾ ਗਾਂਹ ਗਿਆ ਤੇ ਇੱਕ ਉਹਨੂੰ ਬੰਦਾ ਮਿਲਿਆ। ਤੇ ਉਹ ਕਹਿੰਦਾ ਵੀ ਕਿੱਥੇ ਚੱਲਿਆ ਭਗਤਾ? ਕਹਿੰਦਾ ਵੀ ਰੱਬ ਨੂੰ ਮਿਲਣ ਚੱਲਿਆ। ਉਹ ਕਹਿੰਦਾ, ਯਾਰ ਮੇਰੇ ਅੱਗੇ ਪੁੱਛਿਆ ਹੀ ਯਾਰ ਇੱਕ ਸਵਾਲ ਯਾਰ। ਕਹਿੰਦਾ, ਕੀ ਹੈ? ਕਹਿੰਦਾ, ਜੇ ਤੈਨੂੰ ਰੱਬ ਮਿਲੇ ਤਾਂ ਹੋਰ ਪੁੱਛੀਂ, ਮੈਂ ਸਵਰਗ ਜਾਣਾ ਹੈ, ਵੀ ਕਦੋਂ ਪਹੁੰਚੂੰਗਾ। ਠੀਕ ਹੈ। ਉਹਦੇ ਕੋਲੇ ਜਾਦੂ ਦੀ ਛੜੀ ਹੁੰਦੀ ਹੱਥ 'ਚ।
ਹਾਂ।
ਜਾਦੂ ਕਰਦਾ, ਕਹਿੰਦਾ ਮੈਂ ਬਹੁਤ ਦੂਰ ਤੱਕ ਪਹੁੰਚ ਗਿਆ, ਪਰ ਸਵਰਗ ਨਹੀਂ ਮਿਲ ਰਿਹਾ।
ਹਾਂ।
ਇਹ ਪੁੱਛੀਂ।
ਠੀਕ ਆ।
ਉਹ ਕਹਿੰਦਾ ਵੀ ਠੀਕ ਹੈ।
ਹਾਂਜੀ।
ਤੇਰਾ ਵੀ ਪੁੱਛ ਲੂੰ ਭਗਤਾ। ਕਹਿੰਦਾ ਗਾਂਹ ਕਛੂਆ ਮਿਲ ਗਿਆ ਉਹਨੂੰ, ਕਛੂਆ। ਕਛੂਆ ਕਹਿੰਦਾ, ਕਿੱਥੇ ਚੱਲਿਆ? ਕਹਿੰਦਾ, ਰੱਬ ਨੂੰ ਮਿਲਣ। ਕਛੂਆ ਕਹਿੰਦਾ, ਯਾਰ ਮੇਰੇ ਬਾਰੇ ਪੁੱਛ ਕੇ ਆਈਂ ਯਾਰ। ਕਹਿੰਦਾ, ਮੈਂ ਡਰੈਗਨ ਬਣਨਾ ਹੈ।
ਅੱਛਾ।
ਵੀ ਮੈਂ ਕਦੋਂ ਕੁ ਬਣੂੰਗਾ?
ਹਾਂ।
ਉਹ ਕਹਿੰਦਾ, ਚੱਲ ਤੇਰਾ ਵੀ ਪੁੱਛ ਆਊਂ। ਗੱਲ ਮੁਕਾ, ਰੱਬ ਮਿਲ ਗਿਆ ਉਹਨੂੰ।
ਅੱਛਾ, ਬੰਦੇ ਨੂੰ।
ਹਾਂ। ਬੰਦਾ ਕੁਛ ਬੋਲੇ ਤਾਂ ਰੱਬ ਨੇ ਅੱਗੋਂ ਸ਼ਰਤ ਰੱਖਤੀ।
ਅੱਛਾ।
ਉਹ ਕਹਿੰਦਾ, ਭਾਈ ਸਾਹਿਬ, ਤਿੰਨ ਸਵਾਲ ਪੁੱਛ ਸਕਦੇ, ਤੁਸੀਂ ਪੁੱਛ ਲਓ।
ਅੱਛਾ।
ਹੁਣ ਤਿੰਨ ਤਾਂ ਉਹਨਾਂ ਦੇ ਸੀ।
ਹਾਂ।
ਉਹਨੇ ਹੁਣ ਸੋਚਿਆ ਦਿਮਾਗ ਨਾਲ। ਹਾਂ। ਕਹਿੰਦਾ, ਯਾਰ ਵੀ ਮੇਰਾ ਤਾਂ ਯਾਰ ਛੋਟਾ ਕੰਮ ਹੈ ਯਾਰ, ਉਹਨਾਂ ਦਾ ਵਿਚਾਰਿਆਂ ਦਾ ਵੱਡਾ ਹੈ।
ਵੀ ਉਹਨਾਂ ਦਾ ਹੀ ਪੁੱਛ ਲੈ।
ਉਹਨਾਂ ਦਾ ਹੀ ਪੁੱਛ ਲੈ। ਕਹਿੰਦਾ, ਆਪਦਾ ਤਾਂ ਮਨਾ ਹੋ ਹੀ ਜਾਣਾ, ਨਿੱਕਾ ਜਿਹਾ ਕੰਮ ਹੈ ਯਾਰ।
ਹਾਂ।
ਕਹਿੰਦਾ, ਉਹਨਾਂ ਵਾਲੇ ਹੀ ਸਵਾਲ ਕਰ।
ਹਾਂ।
ਉਹ ਕਹਿੰਦਾ ਜੀ, ਇੱਕ ਕਛੂਆ ਹੈ, ਉਹ ਡਰੈਗਨ ਬਣਨ ਨੂੰ ਫਿਰਦਾ ਹੈ।
ਹਾਂ। ਹਾਂ।
ਉਹ ਕਹਿੰਦਾ, ਮੇਰਾ ਪੁੱਛ ਵੀ ਰੱਬ ਨੂੰ ਕੋਈ ਕਦੋਂ ਬਣੂਗਾ।
ਹਾਂ।
ਉਹ ਕਹਿੰਦਾ ਵੀ ਆਪਦਾ ਕਵਚ ਲਾਹ ਦੇ, ਉਹਨੂੰ ਕਹਿ, ਜਿਹੜਾ ਉੱਪਰਲਾ ਹੈ।
ਹਾਂ। ਹਾਂ, ਕਵਚ।
ਹਾਂ, ਤੇ ਉਹ ਡਰੈਗਨ ਬਣ ਗਿਆ।
ਅੱਛਾ।
ਉਹ ਕਹਿੰਦਾ ਜੀ, ਸੱਤ ਬਚਨ। ਉਹ ਕਹਿੰਦਾ ਜੀ, ਇੱਕ ਵਿਚਾਰਾ ਸਵਰਗ ਜਾਣ ਨੂੰ ਫਿਰਦਾ ਹੈ, ਜਾਦੂ ਦੀ ਛੜੀ ਲਈ ਫਿਰਦਾ ਹੈ।
ਹੱਥ 'ਚ ਛੜੀ ਆ।
ਹਾਂ, ਉਹ ਕਹਿੰਦਾ ਵੀ ਉਹਨੂੰ ਕਹਿ ਵੀ ਜਾਦੂ ਦੀ ਛੜੀ ਛੱਡ ਦੇ, ਉਹ ਸਵਰਗਾਂ 'ਚ ਹੈ।
ਹਾਂ।
ਉਹ ਕਹਿੰਦਾ ਜੀ, ਸੱਤ ਬਚਨ।
ਅੱਛਾ।
ਤੇ ਉਹ ਕਹਿੰਦਾ ਜੀ, ਇੱਕ ਉਹ ਵਿਚਾਰੀ ਕੰਨਿਆ ਪੁੱਜ ਕੇ ਸੋਹਣੀ ਹੈ, ਉਹ ਬੋਲ ਨਹੀਂ ਪਾਉਂਦੀ।
ਕੁੜੀ।
ਉਹ ਹੁਣ ਕਦੋਂ ਬੋਲੂ? ਕਹਿੰਦਾ, ਜਦੋਂ ਉਹਦਾ ਘਰ ਵਾਲਾ ਮਿਲ ਗਿਆ ਉਹਨੂੰ।
ਆਏ ਹਾਏ।
ਜਦੋਂ ਉਹਦਾ ਵਿਆਹ ਹੋ ਗਿਆ, ਉਹ ਬੋਲ ਪੂਗੀ।
ਆਏ ਹਾਏ।
ਉਹ ਕਹਿੰਦਾ, ਚੰਗਾ, ਸੱਤ ਬਚਨ। ਰੱਬ ਨੂੰ ਮਿਲ ਕੇ ਮੁੜਿਆ ਆਉਂਦਾ।
ਹਾਂ।
ਕਛੂਏ ਕੋਲੇ ਆ ਗਿਆ।
ਹਾਂ।
ਕਛੂਏ ਨੂੰ ਕਹਿੰਦਾ, ਭਾਈ ਤੂੰ ਕਵਚ ਛੱਡ ਦੇ, ਤੇ ਤੂੰ ਡਰੈਗਨ ਬਣ ਜਾਏਗਾ।
ਹਾਂ। ਹਾਂ।
ਕਛੂਏ ਨੇ ਕਵਚ ਛੱਡਤਾ।
ਹਾਂ।
ਜਦੋਂ ਡਰੈਗਨ ਬਣਿਆ ਤੇ ਹੀਰੇ ਡਿੱਗੇ, ਮੋਤੀ ਡਿੱਗੇ।
ਆਏ ਹਾਏ, ਆਏ ਹਾਏ।
ਉਹ ਬੰਦੇ ਨੇ ਜੇਬਾਂ ਭਰ ਲਈਆਂ।
ਓਏ ਹੋਏ।
ਠੀਕ ਹੈ। ਤੇ ਡਰੈਗਨ ਨੇ ਕੀ ਕਰਨੇ ਸੀ? ਹੋ ਗਿਆ ਨਾ ਅਮੀਰ।
ਹੁਣ ਗਾਂਹ ਗਿਆ ਤੇ ਜਾਦੂ ਵਾਲੇ ਕੋਲੇ, ਉਹਨੂੰ ਕਹਿੰਦਾ ਹਾਂ ਬਈ, ਉਹ ਕਹਿੰਦਾ ਸਵਰਗ ਦਾ ਰਸਤਾ ਕਹਿੰਦਾ ਮਿਲ ਗਿਆ, ਜਾਦੂ ਦੀ ਛੜੀ ਛੱਡ ਦੇ।
ਹਾਂ।
ਚੱਲ ਸਵਰਗਾਂ ਨੂੰ। ਉਹਨੇ ਛੜੀ ਛੱਡਤੀ ਜਾਦੂ ਵਾਲੀ।
ਹਾਂ।
ਉਹਨੇ ਆਪਦੇ ਹੱਥ 'ਚ ਫੜ ਲਈ।
ਅੱਛਾ, ਜਾਦੂ ਵੀ ਮਿਲ ਗਿਆ।
ਜਾਦੂ ਵੀ ਮਿਲ ਗਿਆ।
ਹਾਂ।
ਠੀਕ ਆ।
ਹਾਂ।
ਗਾਂਹ ਜਦੋਂ ਕੁੜੀ ਕੋਲੇ ਜਾਂਦਾ, ਹੁਣ ਜਾਦੂ ਕੋਲੇ ਐ। ਕੁੜੀ ਕਹਿੰਦੀ ਵੀ ਤੂੰ ਉਹੀ ਨਹੀਂ ਜਿਹੜਾ ਉੱਦੇ ਗਿਆ ਸੀ ਰੱਬ ਨੂੰ ਮਿਲਣ।
ਰੱਬ ਨੂੰ ਮਿਲਣ? ਹਾਂ।
ਬੋਲ ਪਈ।
ਅੱਛਾ।
ਕਹਿੰਦਾ ਵੀ ਠੀਕ ਆ ਰੱਬਾ, ਕਹਿੰਦਾ ਇਹ ਮੇਰੇ ਘਰ ਵਾਲੀ ਹੈ।
ਹਾਂ।
ਵਿਆਹ ਵੀ ਹੋ ਗਿਆ।
ਆਏ ਹਾਏ।
ਠੀਕ ਹੈ, ਕਿਉਂਕਿ ਆਪਦਾ ਇੱਕ ਸਵਾਲ ਕਰਨ ਗਿਆ ਰੱਬ ਨੂੰ ਛੋਟਾ ਜਿਹਾ।
ਉਹ ਵੀ ਨਹੀਂ।